ਗੁਲਸ਼ਨ, ਖੋਲ ਦੇ ਕਰ ਕਰ ਤੇ ਉਹ ਧੱਕਾ ਖੋਲੀ ਜਾਣਾ ਮੇਰੇ ਹਿਸਾਬ ਨਾਲ।
ਹਾਂਜੀ, ਆਹ ਦੇਖੋ।
ਬੋਲੋ ਆ ਦੇਖੋ ਉਰੇ ਆ, ਇਹ ਕੀ ਰੱਖਿਆ? ਪਾਣੀ ਵਰਤਦੇ ਆ ਪਾਣੀ ਨੇ।
ਇਹ ਉਹ ਦੂਜੀ ਜੀ, ਉਹ ਚਾਹਣੀ ਚਾਹਣੀ ਜਿਹਨੂੰ ਕਹਿੰਦੇ ਆ।
ਰਸ ਮਲਾਈ ਜਿਹੜੀ ਕਹਿੰਦੇ ਆ।
ਆ ਮੱਖੀਆਂ ਦੇਖੋ ਨਾ, ਆ ਮੱਖੀਆਂ ਤਾਂ ਮਰੀਆਂ ਪਈਆਂ।
ਕੈਮਰਾ ਪਿੱਛੇ ਕਰੋ। ਪਿੱਛੇ ਰਹੋ, ਇਹ ਕੀ ਆ ਜਾਓ, ਆ ਜਾਓ।
ਸਮੈਲ ਕਿੰਨੀ ਗੰਦੀ ਆਉਂਦੀ ਇੱਥੇ। ਆਹ ਗਟਰ ਦਾ ਪਤਾ ਨਹੀਂ ਸੀਵਰੇਜ ਖੁੱਲਾ ਪਿਆ।
ਚਲੋ ਇੱਧਰ ਆ, ਇੱਧਰ। ਤੇਰਾ ਬੈਲੈਂਸ ਨਹੀਂ ਹੋਗਾ।
ਖੋਲਦਾ ਨੇ।
ਹਾਂ, ਇੱਧਰ ਬੰਦਾ।
ਸਾਹਮਣੇ ਜਿਹੜਾ ਖੋਲਦਾ ਜੀ।
ਤਾਲਾ ਤੋੜ। ਖੋਲ, ਖੋਲੋ, ਖੋਲੋ ਯਾਰ,
ਗੇਟ ਕਿਉਂ ਨਹੀਂ ਖੋਲਦਾ?
ਖੋਲੋ ਯਾਰ। ਫੂਡ ਸੇਫਟੀ ਟੀਮ ਆਈ।
ਪਿੱਛੇ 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 ਰੱਖੋ, ਬਰਾਬਰ ਹੈ ਨਾ, ਬਰਾਬਰ ਬਰਾਬਰ। ਡਾਕਟਰ ਸਾਹਿਬ, ਇੱਧਰ ਆਇਓ ਇਹ ਪਿੱਛੇ।
ਆਹ ਕੀ ਖੁੱਲਦਾ? ਇਹ ਚਾਰਜ ਨਹੀਂ ਹੈ। ਇੱਧਰ ਆ, ਦੱਸ। ਇੱਧਰ ਆ ਜਾ, ਇੱਧਰ ਆ ਜਾਓ, ਆ ਜਾ, ਆ ਜਾ। हाँ, आओ जरा दिखाओ।
ਹਾਂਜੀ।
ये गुलाब जामुन को ढकना जरूरी नहीं होता जो इतना रखा हुआ है। कहाँ कहाँ जाती है मिठाई इतनी? किस किस शहर में जाती है?
ਡਾਕਟਰ ਸਾਹਿਬ।
ये पता नहीं है, ये पंजाब में चलती है।
पंजाब में चलती है। तुम क्या करते हो यहाँ?
और ये देखा बात करते।
देखाबाजी करते हो। अच्छा, साफ सफाई का जरा भी नहीं ध्यान रखते। बाहर देखा गटर के वो ओपन ही है सारा आपके पास। इधर देखो, आ गई है। ये क्या? बंद कर पनीर का फोन बंद करने को बोल। एक ही है। ये क्या? तेरे को नहीं पता पनीर है क्या, खोआ है, क्या है? पनीर है। लो पनीर का सैंपल। आ पनीर है।
नहीं नहीं, वो खोआ।
ਮਾਲਕ को बुलाओ। ਬੁਲਾ ਜਾ ਕੇ ਸਕੂਟਰ ਤੇ ਜਾ ਕੇ ਲੈ ਬੁਲਾਓ। ਇਹ ਜਿਹੜਾ ਖੋਇਆ ਜਾਂ ਕੀ ਆ, ਮਨੀਸ਼ ਦਾ ਸੈਂਪਲ ਲਓ ਜੋ ਵੀ ਇਹ ਕਹਿੰਦਾ। ਦੇਖੋ ਕੀ ਆ ਇਹ ਕਹਿੰਦਾ।
ਠੀਕ ਹੈ ਜੀ।
ਕੋਈ ਢੱਕਣ ਦਾ ਜ਼ਰੂਰੀ ਨਹੀਂ ਸਮਝਦੇ ਲੋਕ, ਕੱਪੜਾ ਹੀ ਜਾਲੀ ਦੇ ਦਿੰਦੇ ਉੱਪਰ। ਲਓ, ਆਹ ਕੋਈ ਚੀਜ਼ ਕਵਰਡ ਨਹੀਂ ਹੈਗੀ ਇਹਨਾਂ ਦੀ।
ਉਹ ਰਸਗੁੱਲੇ ਦੇ, ਰਸਗੁੱਲੇ ਉਹਦੇ ਚ ਕੀੜੇ।
ਮਨੀਸ਼, ਸੌਰੀ, ਆਹ ਦੇਖੋ, ਰਬੜੀ ਹੈ, ਕੀ ਹੈ?
ਆ ਆ
ਉਹ ਆ ਜੀ।
ਹੈ ਖੋਆ।
ਉਹ ਮਾਰੇ ਤੁਸੀਂ ਤਾਂ।
ਦੇਖੋ ਹਾਲਾਤ ਦੇਖੋ ਤੁਸੀਂ, ਲੋਕੀ ਚਾਵਾਂ ਨਾਲ ਮਠਿਆਈ ਖਾਂਦੇ ਆ ਇਹ, ਔਰ ਕੋਈ ਆ ਕੀ ਹੈ? ਕਲਰ ਦੇਖੋ, ਕਲਰ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਉਹੀ ਚਮਚਮ ਆ ਜਿਹੜੀ ਹੈ ਅਨਸੇਫ ਆਈ ਆ ਪਿੱਛੇ ਜੇ, ਇਹੋ ਹੀ ਆ ਹੈ, ਇਹ ਗਈ ਆ ਉੱਥੇ ਸਰਦਾਰ ਦੇ।
ਗਈ। ਉਹਨਾਂ ਦੀ ਗਈ।
ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ ਇਹ ਜਿਹੜੇ ਰੰਗ ਵਾਲਾ ਖਾਂਦੇ ਆ ਨਾ, ਉਹ ਵੀ ਥੋੜਾ ਧਿਆਨ ਦੇਣ ਪਈ। ਪਿੱਛੇ ਜੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ, ਭਰਿਆ ਵੀ hoshiarpur ਹੈ। ਮਤਲਬ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ? ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਕੱਲੀ ਕੁਛ ਸਾਰਾ ਕੁਝ ਠੀਕ ਕਰ ਲੂ। ਅੱਜ ਤਾਂ ਇੱਥੇ ਖੜੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ 6 ਵਜੇ ਆ ਲਗਭਗ, ਮੇਰਾ ਖਿਆਲ ਆ 6 ਵਜੇ ਪਹੁੰਚ ਗਏ ਇੱਥੇ, ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ। ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਸ ਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉੱਧਰ ਧਿਆਨ ਨਹੀਂ ਦੇਣਾ। ਆਹ ਦੇਖੋ, ਅਜੇ ਉਹ ਤੁਸੀਂ ਦੇਖੀਏ ਪੈਕਡ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ।
ਪਿੱਛੇ ਪਿੱਛੇ ਪਿੱਛੇ।
ਇਹ ਵੀ ਪੈਕਡ ਆ ਸਾਰੀ। ਇਹ ਤੁਹਾਨੂੰ ਦਿਖਾਉਣੇ ਜਿਹੜੀ ਇਹ ਸਾਰੇ ਪੰਜਾਬ 'ਚ ਸਪਲਾਈ ਹੋਊਗੀ। ਇਹ ਜਿਹੜੀ ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਐਦਾਂ ਦੇ ਹਾਲਾਤਾਂ 'ਚ ਬਣੀ ਹੋਈ ਹੈ।
ਇਹ ਡਰੈਸ।
ਤੁਹਾਨੂੰ ਅਸਲ ਵਿੱਚ ਜਿਹੜੀ ਚੀਜ਼ ਕਈ ਵਾਰੀ ਹੁੰਦਾ ਵੀ ਕੇਕ ਤੁਸੀਂ ਲੈ ਜਾਂਦੇ ਹੋ ਘਰੇ, ਮਠਿਆਈ ਘਰੇ ਲੈ ਜਾਂਦੇ ਹੋ, ਪਰ ਉਹ ਕਿਹਨਾਂ ਹਾਲਾਤਾਂ 'ਚ ਬਣੀ ਆ, ਉਹ ਵੀ ਤੁਹਾਨੂੰ ਥੋੜਾ ਅਸੀਂ ਅਵੇਅਰ ਕਰਾਉਣਾ ਚਾਹੁੰਦੇ ਹਾਂ।
ਇਹ ਮਾਰਕਾ ਕਿਹੜਾ ਲਾਇਆ ਸਰ ਉੱਪਰ? ਕੋਈ ਹੈ ਇਹਦਾ ਕੋਈ IS mark?
ਨਹੀਂ, ਸਪੈਸ਼ਲ ਆ, ਸਪੈਸ਼ਲ ਹੀ ਹੁੰਦੇ ਸਾਰੇ ਇਹ। ਪਨੀਰ ਵੀ ਸਪੈਸ਼ਲ, ਰਸਗੁੱਲੇ ਵੀ ਸਪੈਸ਼ਲ ਇਹਨਾਂ ਦੇ, ਚਮਚਮ ਵੀ ਸਪੈਸ਼ਲ। ਉਹ ਸਪੈਸ਼ਲ ਹੀ ਹੋਏ ਜਿਹੜਾ ਇੰਨਾ ਵੀ ਮਠਿਆਈ ਖਾਂਦੇ ਹੋ। ਇਹ ਦੇਖ ਰਹੇ ਹੋ ਤੁਸੀਂ ਇਹਨੂੰ, ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ ਚ ਚੂਹੇ ਘੁੰਮਣ, ਇਹ ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆਹ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ, ਢੱਕਿਆ ਇੱਕ ਵੀ ਤੁਹਾਨੂੰ ਕੋਈ ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ ਨਹੀਂ। ਮੈਂ ਤਿਲਕ ਰਿਹਾ, ਮੈਂ ਤਿਲਕ ਜਿੱਥੇ ਮਠਿਆਈ ਬਣ ਰਹੀ ਤਿਲਕ ਰਿਹਾ, ਮਤਲਬ ਸਲਿੱਪਰੀ ਹੈ ਨਾ। ਆਹ ਦੇਖੋ ਟੱਬਾਂ 'ਚ ਜਿਹੜੀ ਤੁਸੀਂ ਇਹ ਕਿੱਦਾਂ ਇਹ ਸੇਫ ਹੈ, ਯੂਨਿਟ ਕਿੱਦਾਂ ਦਾ ਇਹ ਆ, ਇਹ ਹਾਈਜੀਨ ਦਾ ਕੋਈ ਛਿੱਕੇ ਟੰਗੀ ਹੋਈ ਹਾਈਜੀਨ ਇਹਨਾਂ ਨੇ। ਆਹ ਦੇਖੋ ਉੱਲੀ ਲੱਗੀ ਹੋਈ ਆ, ਮੋਲਡ ਕੋਈ। ਆਹ ਸਾਰਾ ਕੁਝ ਦਿਖਾ ਦਿਓ ਲੋਕਾਂ ਨੂੰ, ਜਿਹੜੇ ਮਠਿਆਈ ਖਾਂਦੇ ਉਹਨਾਂ ਨੂੰ ਦਿਖਾ ਦਿਓ ਵੀ ਆਹ ਹਾਲਾਤ ਹੈ। ਆਹ ਇੱਕ ਤਾਂ ਔਰ ਪਤਾ ਲੱਗਦਾ ਕਿ ਇੱਥੇ 50-50 ਗੱਡੀਆਂ ਮਠਿਆਈ ਦੀਆਂ ਨਿਕਲ ਕੇ ਜਾਂਦੀਆਂ, ਜ਼ਿਆਦਾ ਹੀ ਜਾਂਦੀਆਂ। ਦੇਖੋ ਮੱਖੀਆਂ ਮਰੀਆਂ ਆ।
ਸਰ, ਇੱਕ ਮਿੰਟ ਆਇਆ ਜੀ, ਇੱਕ ਮਿੰਟ ਆਓ।
ਹਾਂਜੀ, ਮਤਲਬ ਜਿੱਥੇ ਸਾਫ਼ ਸਫਾਈ ਦਾ ਤਾਂ ਕੋਈ ਧਿਆਨ ਹੀ ਨਹੀਂ ਹੈਗਾ।
ਕਿੰਨਾ ਗੰਦ ਹੈ ਜੀ।
ਆਹ ਦੇਖੋ, ਇਹ ਨਿੱਕੀਆਂ ਗੁਲਾਬ ਜਾਮਣਾਂ ਜਿਹੜੀਆਂ ਨੇ ਵਿੱਚ ਰੱਖੀਆਂ ਹੋਈਆਂ ਨੇ। ਮਤਲਬ ਤੁਹਾਨੂੰ ਲੱਗ ਰਿਹਾ ਇੰਨੀ ਮਠਿਆਈ ਹੈ, ਪਰ ਕੋਈ ਇਹਦੀ ਸਿਕਿਉਰਿਟੀ, ਕੋਈ ਇਸ ਮਾਲਕ ਨੂੰ ਇਹ ਨਹੀਂ ਪਤਾ ਵੀ ਇਹਦੀ ਯਾਰ ਕੋਈ ਚੀਜ਼ ਵਿੱਚ ਸੁੱਟ ਹੀ ਜਾਵੇ ਤੁਹਾਡੀ ਕੋਈ ਤੇ ਕੱਲ੍ਹ ਨੂੰ ਤੇਰੀ ਬਦਨਾਮੀ ਹੋ ਜਾਏ। ਆਫਟਰ ਆਲ ਯਾਰ ਤੁਸੀਂ ਇੰਨਾ ਕਮਾਈ ਕਰਦੇ ਆ, ਉਹਦੇ ਤੇ ਖਰਚਾ ਨਹੀਂ, ਇਹਦੀ ਸਿਕਿਉਰਿਟੀ, ਸੇਫਟੀ ਤੇ ਹਾਈਜੀਨ ਤੇ ਕੋਈ ਖਰਚਾ ਨਹੀਂ ਕਰਨਾ। ਉਹ ਲਵਲੀ ਨੀਲੇ ਵਾਲਾ ਯਾਰ, ਉਹਦੇ ਥੱਲੇ ਵੀ ਆ, ਉਹ ਨੀਚੇ ਵੀ ਨੀਲੇ ਵਾਲਾ ਵੀ ਲੈ ਕੱਢ ਕੇ।
ਉਹ ਨੀਲੇ ਵਾਲਾ ਆ ਜਾ।
ਉੱਠ ਜਾ, ਉੱਠ ਜਾ, ਉੱਠ ਜਾ, ਚਲੋ ਉੱਠੋ, ਚਲੋ ਉੱਠੋ, ਗੰਦ ਪਾਇਆ ਤੁਸੀਂ। ਮਠਿਆਈ ਦਾ ਕੰਮ ਤੁਸੀਂ ਸਫਾਈ ਹੋ ਜੇ ਕੋਈ ਵਿੱਚ ਸੁੱਟ ਜਾਏ ਤੁਹਾਡੇ ਟੱਬਾਂ 'ਚ, ਕੋਈ ਹੈ ਬਾਹਰ ਰਾਖੀ ਹੈ ਕੋਈ ਉਹਦੀ ਸਿਕਿਉਰਿਟੀ? ਚੂਹੇ ਫਿਰੀ ਜਾਣ, ਤੁਹਾਨੂੰ ਪਤਾ ਹੈ ਕੁਛ?
ਇੱਥੇ ਤੰਬਾਕੂ ਤੰਬੂਕੂ ਖਾਈ ਜਾਂਦੇ ਆ ਨਾਲ ਹੀ।
ਲਵਲੀ sweetshop Punjabi ਭਾਜੀ ਲੱਡੂ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ। ਇਹ ਜੀ ਇਹ ਜਾਨੀ ਬਣ ਰਹੀ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਪਧਾਸ ਚੌਂਕ, ਪਧਾਸ ਚੌਂਕ, ਬੇਗੋਵਾਲ ਦਾ ਭੁਲੱਥ, ਮੋਬਾਈਲ ਨੰਬਰ ਆ। ਮਤਲਬ ਬ੍ਰਾਂਡ ਸਾਰੇ ਇੱਥੇ ਅਵੇਲੇਬਲ ਆ। ਆ ਕੀ ਆ? ਇਹ ਹੈਗੀ ਜੀ ਮੈਮੋਰੇਬਲ ਸੈਲੀਬ੍ਰੇਸ਼ਨ ਜਾਮਣ। ਹਾਂ, ਇਹਦੇ ਤੇ ਲਵਲੀ ਤੇ ਕੀ ਹੈ? ਇਹ ਵੀ ਉਹੀ ਹੈ।
ਉਹੀ ਗੁਰਵਿੰਦਰ ਸਿੰਘ ਚੀਮਾ, ਪਦਾਸ ਚੌਂਕ, ਬੇਗੋਵਾਲ। ਯਾਨੀ ਬੇਗੋਵਾਲ ਜਿਹੜੇ ਮਠਿਆਈ ਇਹ ਖਰੀਦਣੀ ਆ, ਉਹਨਾਂ ਨੂੰ ਦੱਸ ਰਹੇ ਵੀ ਜਿਹੜੇ ਤੁਸੀਂ ਆਹ ਡੱਬਾ ਇਹ ਐਡਰੈਸ ਲਿਖਿਆ ਹੈ ਸਾਡੇ ਵਿੱਚ ਉੱਪਰ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਜੋ ਇੱਥੇ ਲਿਖਿਆ ਹੋਇਆ, ਭਦਸ ਚੌਂਕ ਹੈ ਜਾਂ ਭਦਾਸ ਚੌਂਕ ਹੈ, ਬੇਗੋਵਾਲ, ਤਹਿਸੀਲ ਭੁਲੱਥ, ਮੋਬਾਈਲ ਨੰਬਰ ਲਿਖਿਆ। ਮਤਲਬ ਜਿਹੜੇ ਇਹ ਡੱਬਾ ਕਈ ਵਿਚਾਰੇ ਖਾਂਦੇ ਹੋਣ, ਉਹਨਾਂ ਨੂੰ ਦੱਸਿਆ ਵੀ ਇਹ ਜਿਹੜੀ ਤੁਸੀਂ ਮਠਿਆਈ ਖਾ ਰਹੇ ਹੋ, ਉਹ ਇੱਥੋਂ ਬਣ ਰਹੀ ਆ, ਇੱਥੋਂ ਇਦਾਂ ਦੇ ਹਾਲਾਤਾਂ 'ਚ ਬਣੀ ਆ, ਦੇਖ ਲਓ ਜਰਾ।
ਡੱਬਿਆਂ ਦੇ ਕੱਛੇ ਪਾਏ ਸੁੱਕਣੇ ਨਾ।
ਔਰ ਸਾਰੇ ਬੰਦੇ ਸੁੱਤੇ ਹੋ ਆ। ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਲੱਗ ਰਿਹਾ ਜਿਹਦੇ 'ਚ ਮਠਿਆਈ ਪਈ ਆ, ਇੱਥੇ ਕੁਛ ਵੀ ਸੁੱਟ ਜਾਏ ਕੋਈ, ਕੁਛ ਕਰ ਜਾਏ, ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ। ਕੱਲ ਨੂੰ ਇਹਨਾਂ ਦੀ ਆਪਣੀ ਬਦਨਾਮੀ ਹੋ ਜਾਏ, ਬੰਦੇ ਖਾ ਲੈਣ ਕੁਛ, ਕੋਈ ਖਤਰ, ਕੋਈ ਗੱਲ ਘਟਨਾ ਮਾੜੀਆਂ ਵਾਪਰ ਜਾਣ, ਤਾਂ ਜਵਾਬ ਕਿਹਦਾ ਆ?
ਜਿਹੜੇ ਸਰ ਮਠਿਆਈ ਖਾਂਦੇ ਆ ਸ਼ੌਕੀਨ ਆ,
ਜਿਹੜੇ ਬੰਦਾ ਮਾਲਕ ਹੈ, ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ, ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ ਇੱਥੇ ਕੀ ਕਹਾਂ। ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸੀਮਮ ਕੀ ਗੰਦ ਦੇਖਿਆ, ਮਤਲਬ ਜਿੱਦਾਂ ਗੰਦੇ ਹਾਲਾਤਾਂ 'ਚ ਕੀ ਦੇਖਿਆ, ਮੈਂ ਕਿਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਸਾਰਿਆਂ ਨੂੰ ਕੱਟ ਗਿਆ। ਵੀ ਜਦੋਂ ਜਾਈਦਾ ਅਗਲਾ ਲੱਗਦਾ ਵੀ ਆਹ ਅਖੀਰ ਹੈ, ਜਦੋਂ ਇਹ ਤੋਂ ਬਾਅਦ ਅੱਗੇ ਜਾਈਦਾ ਲੱਗਦਾ ਨਹੀਂ ਯਾਰ ਆਹ ਅਖੀਰ ਹੈ, ਉਹ ਅਖੀਰ ਹੀ ਨਹੀਂ ਆਉਂਦੀ ਕਿਤੇ, ਕੋਈ ਲਿਮਟ ਹੀ ਨਹੀਂ ਹੈਗੀ, ਕੋਈ ਫੂਡ ਦਾ ਮਿਆਰ ਆ। ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ, ਫੋਰਨ ਦੀਆਂ, ਆਹ ਫੂਡ ਸੇਫਟੀ ਉਹ ਜਦੋਂ ਫੋਰਨ ਵਾਲੇ ਦੇਖਣਗੇ ਕਹਿਣਗੇ ਯਾਰ ਆਹ ਸਟੈਂਡਰਡ ਆ ਫੂਡ ਦਾ ਤੁਹਾਡਾ। ਕਿਸ਼ੋਰ ਜੀ, ਥੋੜਾ ਜਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਮਿੰਟ, ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ, ਅੰਦਰ ਆਏ ਹਾਂ, ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸੀ ਇੱਥੇ ਜਾਗਦਾ। ਮਠਿਆਈ 'ਚ ਜੇ ਕੋਈ ਗੇਟ ਦੇ ਉੱਤੋਂ ਵੀ ਇਦਾਂ ਕੋਈ ਜ਼ਹਿਰ ਸੁੱਟ ਜਾਏ, ਕੁਛ ਸੁੱਟ ਜਾਏ, ਤੁਹਾਡਾ ਕੋਈ ਕਵਰਡ ਨਹੀਂ ਰਸਗੁੱਲੇ ਲੈ ਲਿਓ, ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ। ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਜਿਹੜੀ ਚੀਜ਼ਾਂ ਅਸੀਂ ਲਾਈਵ ਦੇਖੀਆਂ, ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ, ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ, ਆਹ ਦੇਖਿਓ ਮੈਂ, ਆਹ ਹਾਂ, ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ, ਕੁਛ ਵੀ ਨਹੀਂ ਧਿਆਨ ਦੇ, ਇਹਦੀ ਸਾਫ਼ ਸਫਾਈ ਵੱਲ ਧਿਆਨ ਦੇ ਦਿੰਦੇ, ਕੋਈ ਵੱਡਾ ਗੱਲ ਨਹੀਂ ਸੀਗੀ। ਫੂਡ ਸੇਫਟੀ ਵਾਲੇ ਟੀਮ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਇਨਫੋਰਮੇਸ਼ਨ ਦਿੱਤੀ ਹੈ ਵੀ ਦੇਖੋ ਜਰਾ ਜਾ ਕੇ ਮਠਿਆਈ। ਫਿਰ ਤੁਹਾਡੇ ਭੁਲੱਥ ਵੀ ਡੱਬੇ ਇੱਥੇ ਆ, ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ, ਲਵਲੀ ਦੇ, ਫਿਰ ਤੁਹਾਡੇ ਕੋਲ RS ਦੇ ਵੀ ਆ, ਫਿਰ ਸੈਂਡਵਿਚ ਜਾਣੇ ਆ। ਮੱਖੀਆਂ ਬਹੁਤ ਮਰੀਆਂ ਹੋਈਆਂ ਆ ਇੱਥੇ ਆ ਨਾ ਮੱਖੀਆਂ, ਲੋਕਾਂ ਨੂੰ ਥੋੜਾ ਪਤਾ, ਆਪਾਂ ਲੋਕਾਂ ਨੂੰ ਦਿਖਾ ਦੇਣੀ ਅੱਜ ਵੀ ਜਿਹੜੀ ਮੱਖੀਆਂ ਆ ਉਹ ਆ ਇਹਨਾਂ ਨੇ ਕੱਢਣੀਆਂ ਆ।
ਸਫਾਈ ਕਰਾਂਗੇ ਉਹ ਰੰਗ ਰੰਗ ਦਾ ਕੰਮ ਚਾਲੂ ਕਰਾਂਗੇ ਸਰ,
ਆਹ ਫਰਸ਼ ਦੇਖਿਓ, ਆਹ ਫਰਸ਼ ਕਦੀ ਸਾਫ਼ ਹੋ ਸਕਦਾ? ਇਹ ਹਾਈਜੀਨ ਦਾ ਹੈਗਾ ਹਾਲਾਤ?
ਠੀਕ ਹੈ ਨਾ?
ਨਹੀਂ ਨਹੀਂ, ਉਹ ਥੱਲੇ ਦਿਖਾਓ ਜਰਾ, ਇਹ ਹਾਈਜੀਨ ਹੈਗੀ ਆ ਕੋਈ?
ਇਹ ਨਾ ਦੋ ਕੁ ਦਿਨ ਮੈਂ ਕੰਮ ਬੰਦ ਕਰਕੇ ਨਾ ਉਹਨੂੰ ਰਿਪੇਅਰ ਕਰਾ।
ਪੈਸਾ ਕਮਾਉਂਦੇ ਨੇ, ਇੱਕ ਮਿੰਟ, ਪੈਸਾ ਇਸ ਯੂਨਿਟ ਤੋਂ ਕਮਾਉਂਦੇ ਨਾ, ਇਸ ਯੂਨਿਟ ਲਈ ਕੀ ਲਾਇਆ ਤੁਸੀਂ? ਕੋਈ ਪੈਸਾ ਇੱਥੇ ਇਨਵੈਸਟ ਲਾਇਆ ਵੀ ਸਾਫ਼ ਸਫਾਈ ਲਈ, ਲੋਕਾਂ ਦੀ ਸਿਹਤ ਲਈ ਕੁਝ ਕੀਤਾ, ਸੋਚਿਆ ਤੁਸੀਂ?
ਨਹੀਂ, ਪਿੱਛੇ ਜੀ ਮੈਂ ਸਾਰੇ ਨੂੰ ਉਹ ਚਿਪਸ ਪਾਈ, ਉਹ ਉਖੜ ਗਈ ਹੈ, ਉਖੜ ਗਈ।
ਟੁੱਟ ਗਈ, ਟੁੱਟ ਗਈ, ਬਹੁਤ ਮਾੜੀ ਟਾਇਲ ਲਾਈ, ਸੀਮੈਂਟ ਬੜਾ ਮਾੜਾ ਲਾਇਆ ਤੁਸੀਂ, ਜਿੱਦਾਂ ਮਠਿਆਈ 'ਚ।
ਨਹੀਂ ਨਹੀਂ, ਚਿਪ ਇਹ ਸਭ ਪੱਥਰ ਉਖੜ ਗਏ, ਫਿਰ ਚਿਪਸ ਪਾਈ, ਉਹ ਚਿਪਸ ਉਖੜ ਗਈ, ਫਿਰ ਇਹਨੂੰ ਰਿਪੇਅਰ ਕਰਾਂਗੇ।
ਹਾਂ, ਚਿਪਸ ਵੀ ਉਦਾਂ ਦੀ ਲਾਈ ਜਿੱਦਾਂ ਦੀ ਮਠਿਆਈ।
ਨਹੀਂ ਸਰ, ਇਹ ਤਾਂ ਨਹੀਂ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ ਇੱਥੇ?
ਖਾਣ ਨੂੰ
ਕਹਿਣਾ ਦੱਸੋ ਨਾ ਯਾਰ।
ਕੀ ਕਹਿਣਾ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਨਹੀਂ, ਡਾਕਟਰ ਸਾਹਿਬ ਸਹੀ ਕਹਿੰਦੇ ਆ, ਅਸੀਂ ਗਲਤ ਹੈਗੇ ਆ, ਠੀਕ ਹੈ। ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਇਦਾਂ ਸਾਹਮਣੇ ਦੇਖਦੇ ਹੋ?
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ ਖਾ ਵੀ ਲਵਾਂ,
ਨਹੀਂ, ਮੱਖੀਆਂ ਵਾਲੀ ਖਾਓਗੇ ਤੁਸੀਂ?
ਹੈਂ?
ਖਾ ਲਵਾਂ।
ਮੱਖੀਆਂ ਵਾਲੀ ਖਾਓਗੇ ਮਠਿਆਈ?
ਨਹੀਂ, ਹੁਣ ਮੱਖੀ ਨੂੰ ਤਾਂ ਨਹੀਂ ਖਾ ਸਕਦਾ ਨਾ, ਮੈਂ ਮੱਖੀ ਵਾਲੇ ਟੱਪ ਕੇ ਖਾ ਸਕਦਾ।
ਤੇ ਕੀ
ਦਿਲ ਕਰਦਾ ਤੁਹਾਡਾ ਖਾਣ ਨੂੰ ਇਦਾਂ ਦੇਖ ਕੇ ਮਠਿਆਈ ਨੂੰ, ਤੁਹਾਡੇ ਬਣੀ, ਤੁਹਾਡੇ ਕਾਰੀਗਰ ਆਪਣੇ ਆ? ਇਮਾਨਦਾਰੀ ਨਾਲ ਦੱਸਿਓ ਜੀ, ਰੱਬ ਨੂੰ ਆਪਾਂ ਜਵਾਬ ਦੇਣਾ ਇਸ ਗੱਲ ਦਾ।
ਮੈਂ ਕਿਹਾ ਤੁਹਾਡਾ ਇੱਕ ਉੱਥੇ ਦੇਖੋ ਕੀ ਲਾਇਆ, ਕੀ ਕਹਿੰਦੇ ਆ, ਹਾਂ, ਅੰਡਰਵੀਅਰ, ਹਾਂਜੀ, ਉੱਪਰ ਗਿੱਲੀ ਪਾਈ ਆ ਤੇ ਥੱਲੇ ਉਹਦੇ ਖੰਡ ਆ, ਉਹ ਸਾਰਾ ਉਹਦਾ ਪਾਣੀ ਅੰਡਰਵੀਅਰ ਦਾ ਜਿੰਨਾ ਪਾਣੀ ਖੰਡ ਵਿੱਚ ਨਹੀਂ ਜਾਏਗਾ?
ਨਹੀਂ ਸਰ, ਉਹ ਇਹ ਤਾਂ ਨੀਚੇ ਪਾਣੀ ਨਾਲ ਥੋੜੇ ਨਿਚੋੜ ਕੇ ਪਾਇਆ ਹੈ ਸਰ।
ਅੱਛਾ ਚਲੋ ਚਲੋ ਚਲੋ, ਇੱਕ ਮੇਰਾ ਸਵਾਲ ਆ ਬੜਾ ਮੇਰੇ ਦਿਲ 'ਚ ਆਉਂਦੀ ਗੱਲ, ਮੈਂ ਪੰਜਾਬੀ ਬੰਦਾ ਆ, ਆਪਾਂ ਨੂੰ ਪਤਾ ਹੈ ਵੀ ਜਿੱਦਾਂ ਹੁਣ ਤੁਸੀਂ ਤਾਂ ਖਾਈ ਜਾਂਦੇ, ਕੀ ਖਾਂਦੇ ਤੁਸੀਂ? ਪਾਨ ਕੀ ਖਾ ਰਹੇ ਆ? ਕੀ ਖਾਂਦੇ ਤੁਸੀਂ? ਮੈਨੂੰ ਸਮੈਲ ਵੀ ਆ ਰਹੀ ਹੈ।
ਪਾਣੀ।
ਪਾਨ ਖਾਂਦੇ। ਅੱਛਾ, ਤੁਸੀਂ ਤਾਂ ਖਾ ਲੈਂਦੇ ਆ, ਮੈਂ ਨਹੀਂ ਖਾਂਦਾ। ਸਿਗਰਟ ਕੋਈ ਪੀ ਲੈਂਦਾ, ਕੋਈ ਨਹੀਂ ਪੀਂਦਾ, ਠੀਕ ਹੈ ਨਾ? ਕੋਈ ਪੱਤਾ ਛਾਪ ਖਾ ਲੈਂਦਾ, ਕੋਈ ਨਹੀਂ ਖਾਂਦਾ। ਪਰ ਤੁਸੀਂ ਆਹ ਮਠਿਆਈ ਜਿਹੜੀ ਆ, ਹੋ ਸਕਦਾ ਉਸ ਬੰਦੇ ਨੇ ਖਾਣੀ ਆ ਜਿਹੜਾ ਵਿਚਾਰਾ ਤੰਬਾਕੂ ਨੂੰ ਹੱਥ ਵੀ ਨਹੀਂ ਲਾਉਂਦਾ, ਪਰ ਤੁਹਾਡੇ ਅੰਦਰ ਥੁੱਕੀ ਜਾਂਦੇ ਹੋ, ਮੰਨਦੇ ਹੋ ਥੁੱਕੀ ਜਾਂਦੇ?
ਹਾਂ, ਥੁੱਕਿਆ ਤਾਂ ਉਹ ਦੇਖਿਆ, ਦੇਖਿਆ ਉਹ ਨਾਲੀ ਸਰ, ਨਾਲੀ ਚ ਥੁੱਕਿਆ, ਉਹ ਨਾਲੀ ਚ ਥੁੱਕਿਆ ਜੀ।
ਦੇਖਿਆ ਨਾ ਪੱਤਾ ਛਾਪ ਲਾਈਵ ਦੇਖਿਆ ਨਾ? ਔਰ ਮਤਲਬ ਨਾਲੀ ਤਾਂ ਖੁੱਲੀ ਆ ਨਾ, ਓਪਨ ਹੀ ਆ ਸਾਰਾ, ਉਹ ਵਿੱਚ ਹੀ ਆ, ਕੈਂਪਸ ਦੇ ਵਿੱਚ ਹੀ ਨਾਲੀ ਆ,
ਹਾਂ, ਨਾਲੀ। ਹੁਣ ਸਵੇਰੇ ਉੱਠੇ, ਉਹਨੂੰ ਝਾੜੂ ਨੂੰ ਮਾਰਨੇ, ਪਾਣੀ ਪੂਣੀ ਪਾਣੀ ਪੂਣੀ ਮਾਰਨੇ ਤਾਂ।
ਮਤਲਬ ਥੁੱਕੀ ਜਾਂਦੇ। ਤੁਸੀਂ ਪੰਜਾਬ ਦੇ ਲੋਕਾਂ ਦਾ ਕਦੀ ਫਿਕਰ ਕੀਤਾ? ਮਠਿਆਈ ਜਿੱਥੇ ਵੀ ਦੇਣੀ ਆ, ਬਾਹਰ ਵੀ ਜਾਂਦੀ ਉਹ ਪਤਾ ਨਹੀਂ ਮੈਨੂੰ, ਪੰਜਾਬ ਤੋਂ ਬਾਹਰ ਵੀ ਜਾਂਦੀ।
ਨਹੀਂ, ਪੰਜਾਬ ਤੋਂ ਬਾਹਰ ਤਾਂ ਨਹੀਂ ਜਾਂਦੀ, ਪੰਜਾਬ 'ਚ ਜਾਂਦੀ। ਹੁਣ ਕੋਈ ਲੈ ਆਉਣ ਬਾਹਰ ਤੇ ਜਾ ਵੀ ਸਕਦੀ
ਇਹ ਜਿੱਥੋਂ ਆਏ ਉੱਥੇ ਭੇਜਦੇ ਮਠਿਆਈ ਜੀ? ਇਹ ਜਿਹੜੀ ਜਗ੍ਹਾ ਤੋਂ ਆਏ ਉੱਥੇ ਮਠਿਆਈ ਭੇਜਦੇ ਆ?
ਹੈਂ। ਹਾਂਜੀ
ਜਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ, ਉੱਥੇ ਮਠਿਆਈ ਭੇਜਦੇ ਆ ਜਿਹੜੀ ਜੀ ਉੱਥੇ? ਜਿਹੜੀ ਜਗ੍ਹਾ ਤੋਂ ਤੁਸੀਂ ਆਏ ਆ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਪਿੱਛੋਂ ਪੰਜਾਬ ਦੇ ਹੋ ਜਾਂ ਕਿਹੜਾ, ਹਿਮਾਚਲ ਦੇ, ਕਿੱਥੋਂ ਦੇ?
ਪਿੱਛੋਂ ਕਿਹੜਾ ਪਿੰਡ ਆਪਣਾ?
ਸਰ, ਮੈਨੂੰ ਰਾਜਸਥਾਨ ਦੇ, ਮੈਨੂੰ 40 ਸਾਲ ਹੋ ਗਏ ਇੱਥੇ ਆਏ ਨੂੰ।
ਰਿਹਾਇਸ਼ ਕਿੱਥੇ ਆਪਣੀ?
40 ਸਾਲ ਹੋ ਗਏ ਇੱਦਾਂ ਦਾ ਮੈਂ ਆਹ ਚੀਜ਼ ਬਣਾਉਂਦੇ ਆ।
ਨਹੀਂ, 40 ਸਾਲ ਇਹ ਕੰਮ ਕਰਨ ਦੇ ਨਹੀਂ ਹੋਏ, ਇਹ ਕੰਮ ਕਰਦੇ 20 ਸਾਲ ਹੋਏ।
ਹਾਂ, 20 ਸਾਲ, 20 ਸਾਲ ਤੋਂ ਇਹੀ ਖਿਲਾਈ ਜਾਂਦੇ ਆ ਇੱਦਾਂ ਦਾ ਹੀ ਮਿਆਰ ਤਾਂ ਇਹੀ ਹੋਣਾ, ਘਟੇ ਮਤਲਬ ਕੀ ਹੋਊਗਾ, ਸੁਧਾਰ ਹੋ ਗਿਆ ਇਹ, ਮਤਲਬ ਕਾਫੀ। ਆਪਾਂ ਇਹਨੂੰ ਮੰਨ ਲਈਏ ਵੀ ਤੁਸੀਂ 20 ਸਾਲ ਵਿੱਚ ਸੁਧਾਰ ਹੋਇਆ, ਪਹਿਲਾਂ ਇਹ ਤੋਂ ਮਾੜਾ ਸੀ, ਜਾਂ ਇੱਦਾਂ ਮੰਨ ਲਈਏ ਵੀ ਇਹ ਮਾੜਾ ਆ, ਇਹ ਤੋਂ ਪਹਿਲਾਂ ਖਰਾ ਸੀਗਾ?
ਨਹੀਂ ਸਰ, ਇੱਦਾਂ ਹੀ ਨਾ, ਫਰਸ਼ ਫੁਰਸ਼ ਤੇ ਹੁਣ ਟੁੱਟ ਗਏ ਹੈ, ਕੰਮ ਕਰਦੇ ਕਰਦੇ ਟੁੱਟ ਗਏ ਹੈ।
ਨਹੀਂ, ਪਹਿਲਾਂ ਖਰਾ ਸੀਗਾ।
ਜੇ ਪਹਿਲਾਂ ਤਾਂ ਨਵਾਂ ਫਰਸ਼ ਪਾ ਕੇ ਹੀ ਕੰਮ ਕਰਾਂਗੇ, ਪੁਰਾਣੇ ਥੋੜ੍ਹੀ ਕਰਨੇ।
ਅੱਛਾ, ਪਹਿਲਾਂ ਮੱਖੀਆਂ ਨਹੀਂ ਸੀ ਹੁੰਦੀਆਂ?
ਹੁਣ ਹੈਗੀਆਂ।
ਡਾਕਟਰ ਸਾਹਿਬ, ਚਲੋ
ਮੱਕੀ ਤਾਂ ਪਹਿਲਾਂ
20 ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ।
ਚਾਹੁੰਦੇ ਹਾਂ ਡਾਕਟਰ ਸਾਹਿਬ ਕਿਵੇਂ ਅੱਜ ਆਪਾਂ ਦੇਖਿਆ ਹਾਲਾਤ, ਮੈਨੂੰ ਲੱਗਦਾ ਵੀ ਜਿਹੜਾ ਖਬਰ ਦੇਖੂਗਾ ਉਹ ਮਠਿਆਈ ਜਿਸ ਤੋਂ ਤੌਬਾ ਜ਼ਰੂਰ ਕਰੇਗਾ।
ਯਾਰ, ਮੈਂ ਤਾਂ ਆਪਣੀ ਗੱਲ ਕਰਦਾ, ਜੇ ਮੈਂ ਇਸ ਤੋਂ ਬਾਅਦ ਮਠਿਆਈ ਖਾਵਾਂ ਨਾ, ਮੇਰੇ ਤੋਂ ਬੜਾ ਮਾੜਾ ਬੰਦਾ ਕੋਈ ਨਹੀਂ। ਹਾਂ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਕਿਉਂ ਇਹ ਜਿੰਨਾ ਇਹਨਾਂ ਦੇ ਸਾਫ਼ ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਇੱਦਾਂ ਤੁਸੀਂ ਆਪਣੀ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ? ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ, ਫੈਮਿਲੀ ਨੇ ਦਾਲ ਸਬਜ਼ੀ ਇਹਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ, ਤਾਂ ਵਿਚਾਰੇ ਜਿਹਨਾਂ ਲੋਕਾਂ ਨੇ ਮਠਿਆਈ ਖਾਣੀ, ਉਹ ਤੁਹਾਡੇ ਆਪਣੇ ਨੇ।
ਤਾਂ ਕੁਛ ਨਹੀਂ ਵਧੇ ਹੋਣਾ ਚਾਹੀਦਾ। ਜਦੋਂ ਕੰਮ ਕਰਨਾ ਉਹ ਤਾਂ ਦਸਤਾਨੇ ਵੀ ਪਾਏ ਹੋਣੇ।
ਅੱਛਾ, ਉਦੋਂ ਪਾਏ ਹੋਣੇ ਆ।
ਥੋੜ੍ਹੇ ਜਿਹਾ ਪਾ ਦਿੱਤਾ।
ਮਜ਼ਾਕ ਨਾ ਸਾਡੇ ਨਾਲ ਕਰੋ, ਸਾਨੂੰ ਸਭ ਕੁਝ ਪਤਾ। ਅੱਜ ਅਸੀਂ ਲੋਕਾਂ ਨੂੰ ਇਹੀ ਤਾਂ ਦੱਸਦੇ ਹਾਂ ਵੀ ਯਾਰ, ਜਿਹੜੀ ਚੀਜ਼ ਤੁਸੀਂ ਖਾਂਦੇ ਹੋ, ਉਹ ਐਦਾਂ ਦੇ ਹਾਲਾਤਾਂ 'ਚ ਬਣੀ। ਕਿਸ਼ੋਰ ਜੀ ਨੂੰ ਇੰਨਾ ਕੁ ਤੁਹਾਡਾ ਫਿਕਰ ਹੈ।
ਮੈਂ ਸਰ ਹੈ ਸਾਡੇ ਕੋਲ ਕਮੀਆਂ ਹੈਗੀਆਂ, ਠੀਕ ਹੈ, ਔਰ ਕਮੀਆਂ ਦੂਰ ਕਰਦੇ ਪਏ ਹੈ ਔਰ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੋਈ ਕੰਪਲੇਂਟ ਨਾ ਹੋਏ।
ਜਿਹੜੇ ਲੋਕੀ ਤੁਹਾਡੀ ਮਠਿਆਈ ਬੜੇ ਚਾਅ ਨਾਲ ਖਾਂਦੇ ਆ, ਤੁਹਾਡਾ ਨਾਂ ਵੀ ਚੱਲਦਾ ਮੁਕੇਰੀਆਂ ਸਾਰੇ ਏਰੀਏ ਦੇ ਵਿੱਚ, ਤੇ ਕੀ ਲੋਕੀ ਸੋਚਣਗੇ ਵੀ ਕੀ ਤੁਸੀਂ ਕੀ, ਹਾਂਜੀ, ਉਹਨਾਂ ਨੇ ਕੀਤਾ ਜੀ?
ਮੈਂ ਸਮਝਿਆ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਹਿਣ ਵਾਲੇ।
ਜਿਹੜੇ ਲੋਕੀ ਤੁਹਾਡੀ ਮਠਿਆਈ ਖਾਂਦੇ ਆ ਇੰਨੇ ਚਾਅ ਦੇ ਨਾਲ, ਜੇ ਉਹ ਬਣੀ ਦੇਖ ਲੈਣਗੇ ਤਾਂ ਲੋਕੀ ਮਠਿਆਈ ਖਾਣਗੇ ਫਿਰ?
ਜੀ ਜੀ, ਜਦ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਤਾਂ ਨਹੀਂ ਖਾਣਗੇ।
ਜਿਹੜੇ ਲੋਕੀ ਕਹਿੰਦੇ ਵੀ ਅਸੀਂ ਕੋਈ ਨਸ਼ਾ ਯੂਜ਼ ਨਹੀਂ ਕਰਦੇ, ਬਿਲਕੁਲ ਵਧੀਆ ਮਠਿਆਈ ਆ, ਤੁਸੀਂ ਆਪ ਸੁਦਰਸ਼ਨ ਮੂੰਹ 'ਚ ਪਾਇਆ ਆ, ਇਹ ਠੀਕ ਲੱਗਦਾ ਜੀ?
ਨਹੀਂ, ਮੈਂ ਸੁਦਰਸ਼ਨ ਨਹੀਂ ਪਾਇਆ ਸਰ।
ਜੋ ਵੀ ਆ ਖਾਂਦੇ ਪਏ, ਜੋ ਵੀ ਹੈ ਨਾ ਜੀ, ਸਮੈਲ ਬੜੀ ਆਉਂਦੀ ਪਈ ਸਾਨੂੰ, ਬੜੀ ਸਾਨੂੰ ਆਪਣੇ ਆਪ ਨੂੰ ਬੜੀ ਹੋਰ ਤਰ੍ਹਾਂ ਲੱਗਦਾ ਜੀ। ਕੀ ਲੋਕ ਇਹ ਗੱਲ ਸਹੀ ਸਮਝਣਗੇ?
ਨਹੀਂ, ਸਹੀ ਤਾਂ ਨਹੀਂ ਸਮਝਦੇ, ਜੇ ਗਲਤ ਕੰਮ ਤੇ ਗਲਤੀ ਹੁੰਦਾ ਜੀ। ਜਿਹੜੀ ਕਮੀਆਂ ਹੈਗੀਆਂ ਉਹ ਆਪਾਂ ਸੁਧਾਰਾਂਗੇ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ? ਕੀ ਹਾਂਜੀ, ਲੋਕਾਂ ਨੂੰ ਮੈਸੇਜ ਆਪਣੇ ਵੱਲੋਂ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਜਿਹੜੀ ਪਰਪਜ਼ ਆ ਫੂਡ ਸੇਫਟੀ ਟੀਮ ਦਾ, ਉਹ ਬਾਈਲੈਟਰਲੀ ਹੈ। ਮੇਰਾ ਇਕੱਲਾ ਇਹ ਨਹੀਂ, ਫੂਡ ਸੇਫਟੀ ਟੀਮ ਇੱਕ ਵੇਚਣ ਵਾਲੇ 'ਚ, ਇਹੋ ਜਿਹੇ ਕਿਸ਼ੋਰ ਜੀ ਵਿੱਚ ਤੇ ਜਿਹਨੇ ਇਹਦੀ ਮਠਿਆਈ ਖਾਣੀ ਇਹਨਾਂ ਦੀ, ਉਹਦੇ ਵਿੱਚ ਇੱਕ ਮੈਂ ਕੜੀ ਦਾ ਕੰਮ ਕਰਦਾ ਦੋਨਾਂ ਪਾਸੇ। ਜਿੱਥੋਂ ਤੱਕ ਅਸੀਂ ਇਹਨਾਂ ਦੀ ਮਠਿਆਈ ਦਾ ਕਹਿੰਦੇ ਵੀ ਸਟੈਂਡਰਡ ਹੋਣਾ ਚਾਹੀਦਾ, ਉਹ ਇੱਕ ਉਹ ਵੀ ਵਿਸ਼ਾ ਹੈ ਵੀ ਮੱਖੀਆਂ ਮੱਛਰ ਜੋ ਇਹਦੇ ਗੰਦੇ ਟਾਇਲਟ ਵਿੱਚ ਹੈ, ਕੱਛੇ ਬਨੈਣਾਂ ਪਾਏ ਹੋਏ, ਤੰਬਾਕੂ ਖਾਈ ਜਾਂਦੇ, ਵਿੱਚ ਥੁੱਕੀ ਜਾਂਦੇ ਆ, ਉਹ ਜਿਹੜੀ ਚੀਜ਼ ਆ ਉਹ ਇਹਨਾਂ ਦਾ ਵਿਸ਼ਾ ਵੀ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜਾ ਗ੍ਰਾਹਕ ਹੈ ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦਾ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ ਮੇਰਾ, ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ। ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ, ਉਹ ਭਾਵੇਂ ਉਹ 'ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ, ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ, ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ, ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਵੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ ਪੰਜਾਬ 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਵੀ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜੋ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ੍ਹ ਨੂੰ ਇਹਨਾਂ ਕੋਲ ਜਵਾਬ ਹੋਣਾ ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ। ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ, ਓਪਨ ਪਿਆ ਹੈ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ ਪੰਜਾਬ 'ਚ ਚਲੇ ਜਾਣਾ। 17 ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ 17 ਗੱਡੀਆਂ। ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਤੇ ਲੋਕਾਂ ਨੂੰ ਇਹ ਕਹਿਣਾ ਵੀ ਇਕੱਲਾ ਇੱਦਾਂ ਨਹੀਂ ਹੋਣਾ, ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ। ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ 2 ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ। ਇੱਕ report food and drug lab ਤੋਂ ਆਉਣੀ ਹੈ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।
ਸਰ, ਕੀ ਕਹਿਣਾ ਚਾਹੁੰਦੇ? ਡਾਕਟਰ ਸਾਹਿਬ ਇੱਥੇ ਆਏ ਆ, ਕੀ ਕਹਿਣਾ ਚਾਹੁੰਦੇ ਸੀ?
ਡਾਕਟਰ ਸਾਹਿਬ ਆਏ ਜੀ, ਡਾਕਟਰ ਸਾਹਿਬ ਦਾ welcome ਹੈ ਜੀ। ਬਾਕੀ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਜਿੱਥੇ ਸਾਡੀਆਂ ਕਮੀਆਂ ਹੈਗੀਆਂ ਜੀ, ਜ਼ਰੂਰ ਸੁਧਾਰਾਂਗੇ ਜੀ ਅਸੀਂ। ਡਾਕਟਰ ਸਾਹਿਬ ਨੇ ਸਾਡੇ ਸੈਂਪਲ ਵੀ ਲਿਆ, ਇੰਪਰੂਵਮੈਂਟ ਨੋਟਿਸ ਵੀ ਦਿੱਤਾ ਤੇ ਅਸੀਂ ਉਹਨੂੰ ਕਰਾਂਗੇ ਸਰ ਕਵਰ।
ਤਮਾਕੂ ਤਮੂਕੂ ਜਿਹੜਾ ਅੰਦਰ,
ਨੈਕਸਟ ਟਾਈਮ ਜਦੋਂ ਡਾਕਟਰ ਸਾਹਿਬ ਆਉਣਗੇ ਤਾਂ ਉਹਨਾਂ ਨੂੰ ਇਹ ਚੀਜ਼ ਨਹੀਂ ਮਿਲੇਗੀ ਤੇ ਜਿੰਨਾ ਹੋ ਸਕੇਗਾ 100 ਤੋਂ 100% ਅਸੀਂ ਟਰਾਈ ਕਰਾਂਗੇ।
ਕਿਹੜੀਆਂ ਕਿਹੜੀਆਂ ਕਮੀਆਂ ਗਿਣਾਈਆਂ ਜੀ ਤੁਹਾਡੀਆਂ ਇਹਨਾਂ ਨੇ?
ਕਮੀਆਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਸਮਾਨ ਢੱਕਿਆ ਨਹੀਂ ਸੀਗਾ ਜੀ ਤੇ ਸਫਾਈ ਸਰ ਘੱਟ ਸੀਗੀ ਜੀ। ਉਹ ਕਰਾਂਗੇ ਸਰ, ਸਾਰਾ ਕੁਝ ਠੀਕ ਕਰਾਂਗੇ।
ਜਿਹੜਾ ਤਮਾਕੂ ਤਮੂਕੂ ਅੰਦਰ ਪਿਆ, ਥੁੱਕਿਆ ਪਿਆ ਅੰਦਰ
ਵਿੱਚ ਮੱਖੀ।
ਨਹੀਂ, ਉਹ ਬੰਦਿਆਂ ਨੂੰ ਸਰ ਕਵਾਂਗਾ ਕਿ ਜੇ ਇਦਾਂ ਨਾ ਕਰੋ ਜੀ, ਉਹ ਮੈਂ ਕਵਾਂਗਾ।
ਸਾਰਾ, ਕੱਛੇ ਕੁੱਛੇ ਉੱਤੇ ਖੰਡਾਂ ਦੇ ਉੱਤੇ ਪਾਏ ਸੁੱਕਣੇ।
ਹਾਂਜੀ, ਉਹ ਸਰ ਉਹਨੂੰ ਕਵਾਂਗੇ ਸਰ, ਜੋ ਹੁਣ ਡਾਕਟਰ ਸਾਹਿਬ ਨੇ ਦੱਸਿਆ ਉਹ ਜ਼ਰੂਰ ਕਰਾਂਗੇ।
ਮੰਨਦੇ ਹੋ ਜੀ ਗਲਤੀ ਆਪਣੀ?
ਹਾਂਜੀ ਸਰ, ਗਲਤੀ ਮੰਨਦੇ ਹਾਂ ਸਰ।
ਠੀਕ ਹੈ, ਟਾਇਲਟ ਦੀ ਗੱਲ ਕਰੀਏ ਫਿਰ ਉਹ ਕਿੱਥੇ ਜਾਏਗਾ ਟਾਇਲਟ? ਫਿਰ ਲੋਕੀ ਬਾਹਰ, ਹਾਂਜੀ, ਲੋਕੀ ਬਾਹਰ ਜਾਂਦੇ ਫਿਰ ਹੁਣ ਜੀ, ਹੁਣ ਜਿਹੜੇ ਆਪਣੇ ਤੇ ਵਰਕਰ 20 25 ਜਿੰਨੇ ਵੀ ਤੇ ਉਹ
ਉਹ ਬਾਹਰ ਸ਼ਿਫਟ ਕਰ ਦਾਂਗੇ ਸਰ। ਹਾਂਜੀ, ਨਹੀਂ, ਬਾਹਰ ਸਾਈਡ ਤੇ ਕਰ ਦਾਂਗੇ ਨਾ ਸ਼ਿਫਟ ਸਰ।
ਅੱਗੇ ਇਹ ਯੂਜ਼ ਕਰਦੇ।
ਅੱਗੇ ਜ਼ਿਆਦਾ ਨਹੀਂ ਸਰ ਯੂਜ਼ ਕਰਦੇ, ਹੱਥ ਧੋਣ ਵਾਸਤੇ ਕਰਦੇ, ਜ਼ਿਆਦਾ ਨਹੀਂ।
ਤਾਂ ਉੱਥੇ ਟਾਇਲਟ ਤਾਂ ਹੱਥ ਧੋਣ ਦਾ ਜੁਗਾੜ ਹੀ ਹੈ ਨਹੀਂ ਟਾਇਲਟ
ਸ਼ੀਟ ਲਈ, ਸ਼ੀਟ ਵੀ ਰੱਖੀ ਆ, ਸ਼ੀਟ ਉੱਥੇ
ਹਾਂਜੀ,
ਸਰ ਸੇਟ ਹੈ।
ਸ਼ੀਟ ਵੀ ਰੱਖੀ ਆ।
ਨਹੀਂ ਸਰ, ਯੂਜ਼ ਨਹੀਂ ਕਰਦੇ, ਇਹ ਤਾਂ ਪੁਰਾਣੇ ਟਾਈਮ ਦੀ ਨਾ ਸਰ ਬਿਲਡਿੰਗ, ਇਸ ਕਰਕੇ।
ਠੀਕ ਆ, ਇਸ ਤੋਂ ਪਹਿਲਾਂ ਜਿਹਨਾਂ ਨੇ ਮੱਖੀਆਂ ਖਾਧੀਆਂ ਨੇ ਉਹ ਕੀ ਕਹਿਣਗੇ ਫਿਰ? ਉਹ ਤੇ ਹਾਂਜੀ, ਉਹ ਤਾਂ ਕਹਿਣਗੇ ਅਸੀਂ ਮਠਿਆਈ ਕਿਦੋਂ ਕੀ ਹਨਾ ਖਾਈ।
ਨਮਸਤੇ ਜੀ, ਨਮਸਤੇ, ਕੀ ਹਾਲ ਹੈ ਜੀ?
ਵਧੀਆ ਸਰ, ਵਧੀਆ।
ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਸੀ ਜਿਹੜਾ ਤੁਸੀਂ ਮੈਨੂੰ ਇਨਫੋਰਮੇਸ਼ਨ ਦਿੱਤੀ। ਮੈਂ ਉੱਥੇ ਜਾ ਕੇ ਵਿਜ਼ਿਟ ਕਰ ਲਿਆ, ਮੈਂ ਆਪਣੀ ਕਾਰਵਾਈ ਕਰਤੀ ਫੂਡ ਸੇਫਟੀ ਟੀਮ ਦੀ।
ਨਹੀਂ ਸਰ, ਮੇਰਾ ਬੇਟਾ ਵੀ ਡਾਕਟਰ ਹੈ, ਉਹ ਵੀ ਡਾਕਟਰ ਹੈ, ਦਮਾਦ ਵੀ ਡਾਕਟਰ ਹੈ, ਬੇਟੀ ਵੀ ਡਾਕਟਰ ਹੈ, ਤੇ ਉਹ ਤੁਹਾਨੂੰ ਅੱਛੀ ਤਰ੍ਹਾਂ ਜਾਣਦੇ ਆ।
ਨਹੀਂ, ਪਰ ਚਲੋ ਐਨੀਵੇ ਚਲੋ ਉਹ ਫੇਰ ਗੱਲ ਕਰਾਂਗੇ, ਪਰ ਮੈਂ ਤੁਹਾਡਾ thanks ਕਰਨਾ ਸੀ ਵੀ ਤੁਸੀਂ ਜਿਹੜਾ ਇਹ ਸਾਨੂੰ ਇੱਦਾਂ ਹੀ ਬਾਕੀ ਵੀ ਲੋਕਾਂ ਨੂੰ ਜਿੱਥੇ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ, ਕਿਉਂਕਿ ਮੈਂ 3 ਸਾਲ ਹੋ ਗਏ DHO ਲੱਗੇ ਨੂੰ, ਮੈਨੂੰ ਪਤਾ ਨਹੀਂ ਸੀਗਾ ਵੀ ਇੱਦਾਂ ਇਹ ਚੱਲ ਰਿਹਾ, ਯੂਨਿਟ ਚੱਲ ਰਿਹਾ, ਨਹੀਂ ਤਾਂ ਮੈਂ ਤਾਂ ਕਈ ਵਾਰ ਵਿਜ਼ਿਟ ਕਰ ਲੈਂਦਾ। ਹਾਂ।
ਹਾਂ ਸਰ, ਐਕਚੁਅਲੀ ਮੈਂ ਖੁਦ ਤੁਹਾਡੀ ਤਰ੍ਹਾਂ ਹੀ ਹੈ, ਤੁਹਾਡੀ ਮੈਂ ਨਾ ਵੀਡੀਓ ਦੇਖੀ ਹੈ ਤੇ ਉਹਦੇ ਵਿੱਚ ਤੁਹਾਡਾ ਨੰਬਰ ਸੀ ਤੇ ਖੁਦ ਨੰਬਰ ਵੀ ਫਲੈਸ਼ ਕੀਤਾ, ਬੋਲਿਆ।
ਹਾਂਜੀ।
ਤੇ ਮੈਂ ਕਿਉਂ ਨਾ ਯਾਰ ਸੱਚਾ ਦਾ ਲਿਆ ਜਾਏ ਇੱਕ ਜੇ ਅੱਛੇ ਅਫਸਰ ਤੁਹਾਨੂੰ ਮਿਲ ਰਹੇ ਤਾਂ।
ਨਹੀਂ ਨਹੀਂ, ਚਲੋ ਸ਼ੁਕਰੀਆ ਜੀ, thanks ਪੇ ਕਰਨਾ ਸੀ ਤੁਹਾਡਾ।
ਨਹੀਂ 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 ਸਰ, ਤੁਹਾਡਾ thanks, ਤੁਸੀਂ ਇੰਨੀ ਓਨੈਸਟਲੀ ਡਿਊਟੀ ਕਰ ਰਹੇ ਸਰ, ਤੁਹਾਡਾ thanks.
ਸ਼ੁਕਰੀਆ, ਸ਼ੁਕਰੀਆ ਜੀ, thank.